ਚਲੋ ਇੱਧਰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਜੋ ਆਪਾਂ ਕਥਾ ਵਿਚਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚੋਂ ਕਰਦੇ ਹਾਂ, ਕਥਾ ਵਿਚਾਰ ਸ਼ੁਰੂ ਕਰੀਏ। ਕਥਾ ਵਿਚਾਰ ਹੈ ਅੱਜ ਗੁਰੂ। ਗੁਰੂ ਕਿਹਨੂੰ ਕਹਿੰਦੇ ਆ? ਗੁਰ ਸ਼ਬਦ ਦੇ ਦੋ ਅੱਖਰਾਂ ਤੋਂ ਬਣਿਆ, ਪਰ ਬੜਾ ਹੀ ਪਿਆਰਾ ਲੱਗਦਾ। ਗੁਰੂ ਉਸ ਨੂੰ ਕਿਹਾ ਜਾਂਦਾ ਜਿਸ ਤੋਂ ਸਿੱਖਿਆ ਲੈ ਕੇ ਸਿੱਖ ਬਣੀਏ, ਕਿਉਂਕਿ ਗੁਰੂ ਤੋਂ ਬਿਨਾਂ ਜੀਵ ਦੀ ਕਲਿਆਣ ਨਹੀਂ ਹੁੰਦੀ। ਜੈਸੇ ਗੁਰੂ ਜੀ ਗੁਰਬਾਣੀ ਵਿੱਚ ਦੱਸਦੇ ਆ, ਕਹਿੰਦੇ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੇ। ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੇ। ਗੁਰ ਕਰ ਸੱਚ ਵਿਚਾਰ, ਗੁਰੂ ਕਰ ਰੇ ਮਨ ਮੇਰੇ। ਗੁਰ ਕਰ ਸ਼ਬਦ ਸੁਪੰਨ, ਅੰਗਨ ਕਾਟੈ ਸਭ ਤੇਰੇ। ਗੁਰ ਨੈਣ ਨੈ ਬੈਣ ਗੁਰ ਗੁਰ ਕਰੋ ਗੁਰੂ ਸਤ ਕਬ ਨਲ ਕਹੈ। ਜਿਨ ਗੁਰੂ ਨ ਦੇਖਿਓ ਨਉ ਕੀਓ ਤੇ ਅਕਥ ਸੰਸਾਰ ਮਹਿ। ਸੋ ਗੁਰੂ ਤੋਂ ਬਿਨਾਂ ਜੀਵ ਦੇ ਹਿਰਦੇ ਦਾ ਅਗਿਆਨ ਰੂਪੀ ਅੰਧੇਰਾ ਦੂਰ ਨਹੀਂ ਹੋ ਸਕਦਾ। ਫਿਰ ਗਿਆਨ ਦਾ ਪ੍ਰਕਾਸ਼ ਹਿਰਦੇ ਵਿੱਚ ਕਿਸ ਤਰ੍ਹਾਂ ਹੋਵੇ? ਸੋ ਗੁਰੂ ਦੇ ਅਰਥ ਹੀ ਇਹੋ ਹਨ। ਗੋ ਨਾਮ ਅੰਧੇਰ ਦਾ ਹੈ ਤੇ ਰੂ ਨਾਮ ਪ੍ਰਕਾਸ਼ ਦਾ ਹੈ। ਸੋ ਜੋ ਸਿੱਖ ਦੇ ਹਿਰਦੇ ਵਿੱਚੋਂ ਅਗਿਆਨ ਰੂਪੀ ਅੰਧੇਰਾ ਦੂਰ ਕਰਕੇ ਗਿਆਨ ਰੂਪੀ ਦੀਵਾ ਜਗਾ ਕੇ ਸਤ ਵਸਤੂ ਦੀ ਪ੍ਰਾਪਤੀ ਕਰਾ ਦੇਵੇ, ਸੋ ਕਹੀਏ ਗੁਰੂ। ਗੋ ਨਾਮ ਪ੍ਰਿਥਵੀ ਦਾ ਹੈ, ਰੂ ਨਾਮ ਪਾਲਣ ਕਰਨ ਵਾਲੇ ਦਾ ਹੈ। ਜੋ ਸਰਬ ਸ੍ਰਿਸ਼ਟੀ ਦੀ ਪਾਲਣਾ ਕਰਨ ਵਾਲਾ ਹੋਵੇ, ਸੋ ਕਹੀਏ ਗੁਰੂ। ਗੋ ਨਾਮ ਇੰਦਰੀਆਂ ਦਾ ਹੈ ਤੇ ਰੂ ਨਾਮ ਪਾਲਣ ਕਰਨ ਵਾਲੇ ਦਾ ਹੈ। ਜੋ ਇੰਦਰੀਆਂ ਦੇ ਸਹਿਤ ਸਰੀਰ ਦੀ ਪਾਲਣਾ ਕਰ ਰਿਹਾ ਹੋਵੇ, ਸੋ ਕਹੀਏ ਗੁਰੂ। ਗੁਰੂ ਉਸ ਨੂੰ ਕਿਹਾ ਜਾਂਦਾ ਜੋ ਜਨਮ ਮਰਨ ਤੋਂ ਰਹਿਤ ਹੋਵੇ ਤੇ ਭੁੱਲਣ ਵਿੱਚ ਨਾ ਆ ਸਕੇ। ਜੈਸਾ ਕਿ ਗੁਰੂ ਜੀ ਦੀ ਬਾਣੀ ਵਿੱਚ ਦੱਸਦੇ ਹਨ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਗੁਰੂ ਉਸ ਨੂੰ ਕਹਿੰਦੇ ਨੇ ਜਿਸ ਦੇ ਦੀਦਾਰ ਕੀਤਿਆਂ ਹੋਇਆਂ ਮਨ ਨੂੰ ਸ਼ਾਂਤੀ ਆ ਕੇ ਦੁਵਿਧਾ ਆਦਿਕ ਦੂਰ ਹੋ ਜਾਵੇ, ਪਰਮੇਸ਼ਰ ਦੀ ਪ੍ਰਾਪਤੀ ਹੋ ਜਾਵੇ। ਜੈਸੇ ਗੁਰੂ ਜੀ ਦੱਸਦੇ ਹਨ, ਜਿਸ ਮਿਲਿਆ ਮਨ ਹੋਏ ਆਨੰਦ ਸੋ ਸਤਿਗੁਰ ਕਹੀਆ, ਮਨ ਕੀ ਦੁਵਿਧਾ ਬਿਨਸ ਜਾਏ ਹਰ ਪਰਮ ਪਦ ਲਈਐ।
ਗੁਰੂ ਉਸ ਨੂੰ ਕਹਿੰਦੇ ਹਨ ਜੋ ਕਿ ਹਿਤੋਪਨ ਦ੍ਰਿਸ਼ਟ ਵਿੱਚ ਆਪ ਭਾਵ ਕਲਿਆਣ ਦੀ ਪ੍ਰਾਪਤੀ ਕਰਾਵੇ, ਕਲਿਆਣ ਹੋਣ ਦਾ ਉਪਦੇਸ਼ ਦੇਵੇ। ਫਿਰ ਗੁਰੂ ਕਿਹੜਾ ਕਰਨ ਦੀ ਲੋੜ ਹੈ? ਗੁਰੂ ਉਹ ਕਰੀਏ ਜਿਹੜਾ ਕਿ ਗੁਰਬਾਣੀ ਦੱਸਦੀ ਹੈ। ਗੁਰ ਗੋਬਿੰਦ ਗੋਬਿੰਦ ਗੁਰੂ ਹੈ, ਨਾਨਕ ਭੇਦ ਨਾ ਪਾਈ। ਗੁਰੂ ਸਤਿਗੁਰੂ ਨਾਨਕ ਦੇਵ ਗੁਰੂ ਗੋਬਿੰਦ ਸਿੰਘ ਜੀ ਹਨ, ਜਾਨੋ 10 ਪਾਤਸ਼ਾਹੀਆਂ ਦਾ ਸਭ ਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ, ਗੁਰੂ ਹਨ। ਜੈਸੇ ਬਾਜੂ, ਅਗਨੀ, ਸੂਰਜ, ਚੰਦ ਆਦਿਕ ਕੁਦਰਤੀ ਚੀਜ਼ਾਂ ਸਭਨਾਂ ਨੂੰ ਸਮਾਨ ਸੁੱਖ ਦਿੰਦੀਆਂ ਹਨ, ਤੈਸੇ ਜੀ ਗੁਰੂ ਨਾਨਕ ਦੇਵ ਜੀ ਨੇ ਕੁੱਲ ਦੁਨੀਆ 9 ਖੰਡ 7 ਦੀਪ ਫਿਰ ਕੇ ਸਭ ਨੂੰ ਉਪਦੇਸ਼ ਕੀਤਾ। ਉਹਨਾਂ ਦਾ ਉਪਦੇਸ਼ ਹਰੇਕ ਜੀਵ ਮਾਤਰ ਲਈ ਸੁਖਦਾਈ ਹੈ। ਸੋ ਕਿ ਗੁਰਬਾਣੀ ਦੇ ਪੜ੍ਹਨ ਤੋਂ ਪਤਾ ਲੱਗਦਾ ਹੈ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਹੀ ਜਗਤ ਗੁਰੂ ਮੰਨੇ ਗਏ ਹਨ। ਭਾਈ ਗੁਰਦਾਸ ਜੀ ਦੱਸਦੇ ਆ, ਕਹਿੰਦੇ ਜਗਤ ਗੁਰੂ ਗੁਰੂ ਨਾਨਕ ਦੇਉ, ਕਾਚੇ ਗੁਰ ਤੇ ਮੁਕਤ ਨਾ ਹੁਆ। ਕੱਚੇ ਗੁਰੂ ਅਗਿਆਨੀ ਤੋਂ ਮੁਕਤੀ ਦੀ ਪ੍ਰਾਪਤੀ ਨਹੀਂ ਹੁੰਦੀ। ਇਸੀ ਵਾਸਤੇ ਸੱਚੇ ਗੁਰੂ ਦਾ ਉਪਦੇਸ਼, ਉਹਨਾਂ ਦੀ ਬਾਣੀ ਦੀ ਓਟ ਲੈਣ ਦੀ ਹੀ ਲੋੜ ਹੈ, ਕਿਉਂਕਿ ਗੁਰਬਾਣੀ ਹੀ ਗੁਰੂ ਰੂਪ ਹੈ। ਜੈਸੇ ਕਿਸੇ ਚੀਜ਼ ਦਾ ਕਰਤਾ ਚੀਜ਼ ਤੋਂ ਵੱਖਰਾ ਨਹੀਂ ਹੁੰਦਾ, ਕਿਉਂਕਿ ਉਸ ਦੀ ਸ਼ਕਤੀ ਹੀ ਚੀਜ਼ ਵਿੱਚ ਹੁੰਦੀ ਹੈ, ਤੈਸੇ ਹੀ ਗੁਰੂ ਜੀ ਦੀ ਬਾਣੀ ਵਿੱਚ ਵਸ ਰਹੇ ਹਨ, ਜੈਸੇ ਗੁਰੂ ਜੀ ਦਾ ਵਾਕ ਹੈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਇਸ ਵਾਸਤੇ ਗੁਰੂ ਜੀ ਨੇ ਗੁਰਬਾਣੀ ਪੜ੍ਹਨ ਦਾ ਹੁਕਮ ਦਿੱਤਾ ਤੇ ਦੱਸਿਆ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤੇ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਲਮ ਹੋਵੇ ਹਿਰਦੇ ਤਿਨਾ ਸਮਾਣੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੇ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਇਸ ਵਾਸਤੇ ਹੀ ਗੁਰਬਾਣੀ ਨੂੰ ਗੁਰੂ ਰੂਪ ਮੰਨਿਆ ਜਾਂਦਾ ਹੈ। ਜਿਸ ਵਕਤ ਕੋਈ ਗੁਰੂ ਬੋਲ ਕੇ ਸਿੱਖ ਨੂੰ ਉਪਦੇਸ਼ ਕਰੇਗਾ ਤਾਂ ਉਸ ਬੋਲਣ ਦਾ ਨਾਮ ਹੀ ਬਾਣੀ ਕਿਹਾ ਜਾਂਦਾ ਹੈ। ਇਸੀ ਵਾਸਤੇ ਇਹ ਬਾਣੀ ਗੁਰੂ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਹੋਣ ਕਰਕੇ ਗੁਰੂ ਰੂਪ ਕਹੀ ਜਾਂਦੀ ਹੈ, ਮੰਨੀ ਜਾਂਦੀ ਹੈ, ਗੁਰੂ ਰੂਪ ਹੈ। ਜਿਸ ਵਕਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਅਬਚਲ ਨਗਰ ਹਜੂਰ ਸਾਹਿਬ ਵਿਖੇ ਜੋਤੀ ਜੋਤ ਸਮਾਵਣ ਲੱਗੇ ਤਾਂ ਸੰਗਤ ਨੇ ਅਰਜ਼ ਕੀਤੀ ਕਿ ਮਹਾਰਾਜ, ਪਹਿਲੇ ਗੁਰੂ ਸਾਹਿਬਾਨ ਜਦੋਂ ਜੋਤੀ ਜੋਤ ਸਮਾਵਦੇ ਰਹੇ ਤਾਂ ਸੰਗਤ ਨੂੰ ਹੋਰ ਗੁਰੂ ਜੀ ਦੇ ਲੜ ਲਾ ਜਾਂਦੇ ਰਹੇ। ਆਪ ਹੁਣ ਸਾਨੂੰ ਕਿਸ ਦੇ ਲੜ ਲਾ ਕੇ ਚੱਲੇ ਹੋ? ਤਾਂ ਸੰਗਤ ਦੀ ਇਸ ਬੇਨਤੀ ਨੂੰ ਸੁਣ ਕੇ ਗੁਰੂ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਾਇਆ। 5 ਪੈਸੇ ਲਲੇਰ ਰੱਖ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਿਆਈ ਦਾ ਤਿਲਕ ਦਿੱਤਾ। ਹੁਕਮ ਦਿੱਤਾ ਕਿ ਅੱਜ ਤੋਂ ਆਪ ਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹਨ। ਸੋ ਆਪ ਨੂੰ ਸਦਾ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਵਿੱਚ ਰਹਿਣਾ। ਇਸੀ ਵਾਸਤੇ ਪੰਥ ਪ੍ਰਕਾਸ਼ ਵਿੱਚ ਲਿਖਿਆ ਕਿ ਉਸ ਵਕਤ ਸਾਹਿਬਾਂ ਨੇ ਸੰਗਤ ਪ੍ਰਤੀ ਇਉਂ ਕਿਹਾ ਕਿ ਆਗਿਆ ਭਈ ਅਕਾਲ ਕੀ ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੀ, ਜੋ ਕੋ ਪ੍ਰਭ ਕੋ ਮਿਲ ਗੋ ਕੋ ਸ਼ਬਦ ਮੇ ਲੈ। ਸੋ ਉਸ ਵਕਤ ਉਹ ਗੁਰੂ ਜੀ ਗੁਰੂ ਗ੍ਰੰਥ ਸਾਹਿਬ ਜੀ ਹਨ, ਬਾਹ ਮੰਨੇ ਜਾਂਦੇ ਨੇ। ਇਸ ਵਾਸਤੇ ਸਾਨੂੰ ਸਦਾ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁਕਮਾਂ ਪਰ ਚੱਲਣਾ ਚਾਹੀਦਾ, ਉਹਨਾਂ ਨੂੰ ਗੁਰੂ ਮੰਨਣਾ ਚਾਹੀਦਾ ਤਾਂ ਕਿ ਉਹਨਾਂ ਦੇ ਚਰਨਾਂ ਨਾਲ ਲੱਗ ਕੇ ਸੰਸਾਰ ਸਾਗਰ ਤੋਂ ਪਾਰ ਹੋ ਜਾਈਏ। ਜਿਵੇਂ ਲਿਖਾਰੀ ਅਖੀਰ ਵਿੱਚ ਲਿਖਦਾ, ਕਹਿੰਦੇ ਬਿਨਾਂ ਗੁਰੂ ਦੇ ਜਾਮ ਦਾ ਜਨਮ ਬਿਰਥਾ, ਬਿਨਾਂ ਗੁਰੂ ਨਾ ਹੋਮ ਲਾ ਗਿਆਨ ਭਾਈ, ਬਿਨਾਂ ਗੁਰਾਂ ਦੇ ਘੋਰ ਅੰਧਾਰ ਦਿਸੇ, ਭਾਵੇਂ ਚੜ੍ਹਨ ਲੱਖਾਂ ਸਸੀ ਭਾਨ ਭਾਈ, ਬਿਨਾਂ ਗੁਰਾਂ ਦੇ ਮਿਲੇ ਨਾ ਮੋਕਸ਼ ਮਾਰਗ, ਹੋਵੇ ਜੂਨਾਂ ਦੇ ਵਿੱਚ ਬਰਾਨ ਭਾਈ, ਭਗਤ ਸਰਨ ਲਵੇ ਸੱਚੇ ਸਤਿਗੁਰੂ ਦੀ, ਜਿਨ੍ਹਾਂ ਚਰਨ ਲੱਗੇ ਹੈ ਕਲਿਆਣ ਭਾਈ। ਕਹਿੰਦੇ ਬਿਨਾਂ ਗੁਰੂ ਦੇ ਜਾਮ ਦਾ ਜਨਮ, ਬਿਨਾਂ ਗੁਰੂ ਤੋਂ ਜਿਹੜਾ ਜਨਮ ਹੈ ਬਿਰਥਾ ਜਾਂਦਾ, ਗੁਰੂ ਤੋਂ ਬਿਨਾਂ ਗਿਆਨ ਨਹੀਂ ਹੁੰਦਾ। ਗੁਰੂ ਦੱਸਦਾ ਮਾਰਗ, ਜਿਹੜੇ ਮਾਰਗ 'ਤੇ ਚੱਲਣਾ। ਬਿਨਾਂ ਗੁਰੂ ਨਾ ਹੋਣ ਦਾ ਗਿਆਨ ਭਾਈ, ਕਹਿੰਦੇ ਬਿਨਾਂ ਗੁਰੂ ਤੋਂ ਗਿਆਨ ਨਹੀਂ ਹੁੰਦਾ, ਰਸਤਾ ਨਹੀਂ ਦਿਸਦਾ, ਹੰਧੇਰ ਹੀ ਹੰਧੇਰ ਪਿਆ। ਲਈ ਕਈ ਲੱਖਾਂ ਗੁਰਾਂ ਦੀਵਿਆਂ ਦਾ ਚਾਨਣ ਹੋ ਜਾਂਦਾ ਜਦੋਂ ਗੁਰੂ ਮਿਲ ਜਾਣ। ਬਿਨਾਂ ਗੁਰਾਂ ਦੇ ਘੋਰ ਅੰਧਾਰ ਦਿਸੇ, ਕਹਿੰਦੇ ਬਿਨਾਂ ਗੁਰੂਆਂ ਤੋਂ, ਗੁਰੂ ਤੋਂ ਬਿਨਾਂ ਬਹੁਤ ਹਨੇਰਾ ਘੁੱਪ ਦਿਸਦਾ, ਚਾਨਣ ਗੁਰੂ ਕਰਦਾ। ਭਾਵੇਂ ਚੜ੍ਹਨ ਲੱਖਾਂ ਸਸੀ ਭਾਨ, ਕਹਿੰਦੇ ਸੂਰਜ ਲੱਖਾਂ ਹੀ ਚੜ੍ਹ ਜਾਣ, ਪਰ ਗੁਰੂ ਤੋਂ ਬਿਨਾਂ ਗਿਆਨ ਨਹੀਂ ਹੁੰਦਾ। ਬਿਨਾਂ ਗੁਰਾਂ ਦੇ ਮਿਲੇ ਨਾ ਮੋਕਸ਼ ਮਾਰਗ, ਕਹਿੰਦੇ ਤਰਿਆ ਨਹੀਂ ਜਾਂਦਾ। ਹੋਵੇ ਜੂਨਾਂ ਵਿੱਚ ਬਰਾਨ ਪੈ, ਕਹਿੰਦੇ ਜੂਨਾਂ ਦੇ ਵਿੱਚ ਤੁਰਿਆ ਫਿਰਦਾ ਬੰਦਾ ਬਿਨਾਂ ਗੁਰੂ ਤੋਂ। ਗੁਰੂ ਕਲਿਆਣ ਕਰਦਾ। ਭਗਤ ਸਰਨ ਲਵੇ ਸੱਚੇ ਸਤਿਗੁਰਾਂ ਦੀ। ਜਿਹੜਾ ਗੁਰੂ ਦਾ ਭਗਤ ਆ, ਪਰਮੇਸ਼ਰ ਨੂੰ ਮੰਨਦਾ, ਉਹ ਗੁਰਾਂ ਦੀ ਸ਼ਰਨ ਲਵੇ। ਜਿਨ੍ਹਾਂ ਚਰਨ ਲੱਗੇ ਹੈ ਕਲਿਆਣ ਭਾਈ, ਕਹਿੰਦੇ ਸਤਿਗੁਰਾਂ ਦੇ ਚਰਨਾਂ ਨਾਲ ਜਿਹੜਾ ਜੁੜਿਆ ਉਹ ਤਰ ਗਿਆ ਭਾਈ।
ਫੇਰ ਹੈਗਾ ਸ਼ਬਦ। ਮਨੁੱਖ ਦੀ ਦੇਹੀ ਪੰਜ ਭੂਤਾਂ ਦੀ ਬਣੀ ਹੋਈ ਹੈ। ਉਹਨਾਂ ਪੰਜਾਂ ਵਿੱਚੋਂ ਇੱਕ ਭੂਤ ਤੱਤ ਆਕਾਸ਼ ਹੈ। ਆਕਾਸ਼ ਦਾ ਗੁਣ ਜੀਵ ਦੇ ਸਰੀਰ ਵਿੱਚ ਇੱਕ ਗਿਆਨ ਇੰਦਰਾ ਹੈ, ਜਿਸ ਦਾ ਨਾਮ ਕੰਨ ਕਹੀਦਾ। ਇਹਨਾਂ ਕੰਨਾਂ ਦੁਆਰਾ ਜੋ ਅਸੀਂ ਸੁਣਦੇ ਹਾਂ ਤੇ ਜਿਹਵਾ ਦੁਆਰਾ ਬਚਨ ਬੋਲਦੇ ਹਾਂ, ਉਸ ਦਾ ਨਾਮ ਹੈ ਸ਼ਬਦ। ਸ਼ਬਦ ਨਾਮ ਬ੍ਰਹਮਾ ਦਾ ਹੈ, ਬ੍ਰਹਮ ਦਾ ਹੈ, ਕਿਉਂਕਿ ਵਾਹਿਗੁਰੂ ਸ਼ਬਦ ਜਾਂ ਓੰਕਾਰ ਸ਼ਬਦ ਜਾਂ ਰਾਮ ਨਾਮ ਸ਼ਬਦ ਸਭ ਵਾਹਿਗੁਰੂ ਬ੍ਰਹਮ ਦੇ ਵਾਚਕ ਹਨ। ਇਸੇ ਕਰਕੇ ਸ਼ਬਦ ਨਾਮ ਬ੍ਰਹਮ ਦਾ ਹੈ। ਸ਼ਬਦ ਦੋ ਤਰ੍ਹਾਂ ਦਾ ਹੈ, ਇੱਕ ਆਹਤ ਹੈ ਤੇ ਇੱਕ ਅਨਾਹਤ ਹੈ। ਆਹਤ ਉਹ ਸ਼ਬਦ ਜੋ ਹੱਥ ਕਰਨ ਨਾਲ, ਅਰਥਾਤ ਜੋ ਦੋ ਵਸਤੂਆਂ ਦੇ ਮਿਲਣ ਦਾ ਫਟਣ ਹੁੰਦਾ ਹੈ। ਇਸ ਨੂੰ ਕੰਨਾਂ ਦੇ ਪਰਦੇ ਸੁਣਦੇ ਹਨ ਤੇ ਬਾਜੂ ਦੁਆਰਾ ਇਹ ਗਤੀ ਕਰਦਾ ਹੈ। ਬਾਜੂ ਸੁਣਨ ਸਥਾਨੀ ਅਨਹਦ ਤੋਂ ਬਿਨਾਂ ਇਹ ਸ਼ਬਦ ਸੁਣਾਈ ਨਹੀਂ ਦਿੰਦਾ। ਇਹ ਦੇਸ਼ ਕਾਲ ਨਿਮਿਤ ਵਾਲੀ ਰਚਨਾ ਦਾ ਸ਼ਬਦ ਹੈ। ਦੂਸਰਾ ਅਨਾਹਤ ਸ਼ਬਦ ਉਹ ਹੈ ਜੋ ਹੱਥ ਦਾ ਮਥਾਜ ਨਹੀਂ, ਜਿਸ ਦੇ ਸਰਵਣ ਲਈ ਬਾਜੂ ਆਦਿ ਕਿਸੇ ਤੱਤ ਦੀ ਲੋੜ ਨਹੀਂ ਹੈ, ਅਰ ਜੋ ਕੰਨ ਆਦਿ ਇੰਦਰੀਆਂ ਕਰਕੇ ਸੁਣੇ ਜਾਣ ਦਾ ਮਥਾਜ ਨਹੀਂ ਅਤੇ ਜੋ ਦੇਸ਼ ਕਾਲ ਨਿਮਿਤ ਤੋਂ ਪਰੇ ਹੈ। ਸ਼ਬਦ ਨਾਮ ਵਾਹਿਗੁਰੂ ਦੇ ਸਿਮਰਨ ਦਾ ਹੈ। ਇਹੋ ਹੀ ਸ਼ਬਦ ਮਨ ਦੀ ਕਲਿਆਣ ਕਰਨੇ ਵਾਲਾ ਹੈ। ਏਕ ਸ਼ਬਦ ਮੇਰੇ ਪ੍ਰਾਨ ਵਾਸਤੇ ਬਹੁੜ ਜਨਮ ਨਾ ਆਵਾਂ, ਏਕ ਸ਼ਬਦ ਜਿਤ ਕਥਾ ਵਿਚਾਰੀ। ਇਹੋ ਹੀ ਸ਼ਬਦ ਬਾਜਿਆਂ ਦੁਆਰਾ ਪੰਚੀ ਥਾਈਂ ਹੋ ਕੇ ਵੱਜਦਾ ਹੈ, ਫਿਰ ਕੀਰਤਨ ਦੀ ਧੁਨੀ ਦੁਆਰਾ ਇੱਕ ਰਸ ਹੋ ਜਾਂਦਾ ਹੈ। ਜੈਸੇ ਗੁਰੂ ਜੀ ਦਾ ਵਾਕ ਹੈ, ਪੰਜੇ ਸ਼ਬਦ ਵੱਜੇ ਮਤ ਗੁਰਮਤਿ, ਬੜਭਾਗੀ ਅਨਹਦ ਵਾਜਿਆ ਵਾਹਿਗੁਰੂ। ਸ਼ਬਦ ਜਿੱਥੇ ਬ੍ਰਹਮ ਰੂਪ ਹੈ, ਜਿੱਥੇ ਸੰਸਾਰ ਦੀ ਕਲਾ ਨੂੰ ਧਾਰਦਾ ਅਰਥਾਤ ਰਚਦਾ ਹੈ, ਉਸ ਕਲਾ ਧਾਰ ਘਰ ਵਿੱਚ ਅਰਥਾਤ ਸ਼ਬਦ ਬ੍ਰਹਮ ਰੂਪ ਵਿੱਚ ਅਨਾਹਦ ਦਾ ਟਿਕਾਣਾ ਹੈ, ਜੈਸੇ ਗੁਰੂ ਜੀ ਨੇ ਆਨੰਦ ਸ਼ਬਦ ਵਿੱਚ ਦੱਸਿਆ ਹੈ। ਬਾਜੇ ਪੰਜ ਸ਼ਬਦ ਤਿਤ ਘਰ ਸੁਹਾਗੇ, ਘਰ ਸੁਹਾਗੇ ਸ਼ਬਦ ਵਜੇ ਕਲਾਂ ਜਿਤ ਘਰ ਧਾਰੀਆਂ। ਅਰਥਾਤ ਜਿਸ ਘਰ ਮੰਡਲ ਵਿੱਚ ਵਾਹਿਗੁਰੂ ਨਿਰੰਕਾਰ ਨੇ ਕਲਾ ਧਾਰਨ ਕੀਤੀ ਆ, ਉਸ ਘਰ ਵਿੱਚ ਇਸ ਅਨਾਹਤ ਨਾਦ ਦਾ ਥਾਂ ਹੈ, ਹੋਰ ਥੇ ਨਹੀਂ। ਕਲਾ ਧਾਰਨ ਦਾ ਮੰਡਲ ਓੰਕਾਰ ਹੈ, ਜੋ ਓੰਕਾਰ ਤੇ ਢੂਈ ਦੂਈ ਦੇ ਮੰਡਲ ਤੇ ਵਿਚਕਾਰ ਹੈ। ਭਾਵ ਕੇਵਲ ਇੰਨਾ ਹੈ ਕਿ ਵਾਹਿਗੁਰੂ ਜਦ ਸ੍ਰਿਸ਼ਟੀ ਰਚਨ ਵੇਲੇ ਫੁਰਨੇ ਨੂੰ ਪ੍ਰਕਾਸ਼ਦਾ ਹੈ, ਉਹ ਸ਼ਬਦ ਅਨਾਹਦ ਹੈ, ਜੋ ਓਮੈ ਸ਼ਬਦ ਉਸੇ ਸ਼ਬਦ ਦੇ ਜਪਣ ਉਪਦੇਸ਼ ਗੁਰੂ ਜੀ ਨੇ ਦਿੱਤਾ ਹੈ, ਇਹੋ ਹੀ ਸ਼ਬਦ ਜਦ ਬਾਜਿਆਂ ਵਿੱਚ ਵੱਜਦਾ ਹੈ, ਜੋ ਕਿ ਪੰਜ ਤਰ੍ਹਾਂ ਦੇ ਬਾਜੇ ਹਨ, ਤਾਂ ਪੰਜ ਰੂਪਾਂ ਵਿੱਚ ਵੱਜਦਾ ਹੋਇਆ ਇੱਕੇ ਪ੍ਰਕਾਰ ਦੀ ਧੁਨੀ ਦਿੰਦਾ ਹੈ। ਇਸ ਕਰਕੇ ਪੰਜ ਰੂਪ ਤੇ ਇੱਕ ਰੂਪ ਹੀ ਉਹ ਹੀ ਸ਼ਬਦ ਹੈ, ਜਿਸ ਦੀ ਬਾਬਤ ਬਾਣੀ ਵਿੱਚ ਬਹੁਤ ਜਗ੍ਹਾ ਪਾਠ ਆਇਆ ਹੈ। ਪੰਜ ਸ਼ਬਦ ਧੁਨ ਅਨਹਦ ਵਾਜੇ, ਹਮ ਘਰ ਸਾਜਨ ਆਏ। ਵਿਆਹ ਹੋਆ ਸੋਭ ਸੇਤੀ ਪੰਜ ਸ਼ਬਦੀ ਆਇਆ। ਏਕੋ ਸ਼ਬਦ ਸਾਚਾ ਨਿਸ਼ਾਨ, ਪੂਰੇ ਗੁਰ ਤੇ ਜਾਣੇ ਜਾਣ। ਸਤ ਸੰਗਤ ਕੈਸੀ ਜਾਣੀਐ, ਜਿਥੇ ਏਕੋ ਨਾਮ ਵਖਾਣੀਐ। ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਇੱਕ ਦੇਖਿਆ ਇੱਕ ਮੰਨਿਆ, ਇੱਕੋ ਸੁਣਿਆ ਸਰਵਣ ਸਰੋਤ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਮੁਖ ਊਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਏਕੋ ਸ਼ਬਦ ਏਕੋ ਪ੍ਰਭ ਵਰਤੇ, ਸਭ ਏਕਸ ਕੇ ਉਤਪਤ ਚਲੇ। ਨਾਨਕ ਗੁਰਮੁਖ ਮੇਲ ਮਿਲਾਏ, ਗੁਰਮੁਖ ਹਰ ਹਰ ਜਾਏ ਰਲੇ। ਸੋ ਗੁਰੂ ਜੀ ਨੇ ਉਸ ਇੱਕ ਸ਼ਬਦ ਦੇ ਜਾਪ ਕਰਨ ਦਾ ਉਪਦੇਸ਼ ਦਿੱਤਾ ਹੈ। ਜੈਸਾ ਕਿ ਗੁਰੂ ਜੀ ਦੱਸਦੇ ਹਨ, ਬਾਹੋ ਬਾਹੋ ਗੁਰਸਿੱਖ ਨਿਤ ਸਭ ਕਰਿਓ, ਗੁਰ ਪੂਰੇ ਵਾਹੋ ਵਾਹੋ ਭਾਵੈ। ਨਾਨਕ ਵਾਹੋ ਵਾਹੋ ਜੋ ਮਨ ਚਿੱਤ ਕਰੇ, ਤਿਸ ਜਮਕਰ ਨੇੜ ਨ ਆਵੇ। ਸੋ ਇਹ ਵਾਹਿਗੁਰੂ ਸ਼ਬਦ ਹੀ ਗੁਰਸਿੱਖਾਂ ਦਾ ਸ਼੍ਰੋਮਣੀ ਮੰਤਰ ਹੈ। ਇਸੀ ਵਾਸਤੇ ਭਾਈ ਗੁਰਦਾਸ ਜੀ ਨੇ ਵੀ ਆਪਣੀ ਬਾਣੀ ਵਿੱਚ ਮੰਤਰ ਦਾ ਨਿਰਣਾ ਕੀਤਾ ਹੈ। ਵਾਹਿਗੁਰੂ ਮੰਤਰ ਹੈ ਜਪ ਹਉਮੈ ਖੋਈ। ਗੁਰੂ ਜੀ ਦਾ ਪ੍ਰਮਾਣ ਹੈ, ਬਾਹੋ ਬਾਹੋ ਕਰਤੀ ਰਚਨਾ ਸ਼ਬਦ ਸੁਹਾਈ। ਵਾਹਿਗੁਰੂ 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 ਫਾਹਿ ਬਾਹੇ ਜੀਉ। ਸੇਵਕ ਕੇ ਭਰਪੂਰ ਜੁਗ ਜੁਗ ਵਾਹਿਗੁਰੂ ਤੇਰਾ ਸਭ ਸਦਕਾ। ਸਾਹਿਬ ਵਾਹਿਗੁਰੂ ਦਾ ਸਿਮਰਨ ਸਾਨੂੰ ਹਰ ਵਕਤ ਕਰਨਾ ਚਾਹੀਦਾ, ਤਾਂ ਹੀ ਅਸੀਂ ਕਲਿਆਣ ਦੀ ਪ੍ਰਾਪਤੀ ਕਰ ਸਕਦੇ ਹਾਂ। ਜਿਵੇਂ ਲਿਖਾਰੀ ਲਿਖਦਾ, ਸ਼ਬਦ ਸ਼ਬਦ ਦੀ ਲਖ ਤੱਕ ਲਾਉਣ ਵਾਲਾ, ਸ਼ਬਦ ਵਾਹਿਗੁਰੂ ਨਾਲ ਮਿਲਾਉਣ ਵਾਲਾ, ਸ਼ਬਦ ਨਾਲ ਹੋਈ ਦੁਨੀਆ ਸਾਰੀ ਪ੍ਰਗਟ, ਸ਼ਬਦ ਜੱਗ ਦੇ ਕੰਮ ਚਲਾਉਣ ਵਾਲਾ, ਸ਼ਬਦ ਪ੍ਰੇਮ ਪਿਆਰ ਵਧਾਉਣ ਵਾਲਾ, ਸ਼ਬਦ ਨਿਮਰਤਾ ਭਾਵ ਸਿਖਾਉਣ ਵਾਲਾ। ਬਿਨਾਂ ਸ਼ਬਦ ਤੋਂ ਭਗਤ ਨਾ ਗਿਆਨ ਹੋਵੇ, ਨਿਸਫਲ ਜਾਏ ਬੰਦਾ ਜਗ ਆਉਣ ਵਾਲਾ। ਹੁਣ ਸਾਧ ਸੰਗਤੋ, ਪਤਾ ਲੱਗਦਾ ਗੁਰੂ ਦੀ ਬਾਣੀ ਤੋਂ, ਬਾਹੇ ਬਾਹੋ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸਾਧ ਸੰਗਤ, ਸਤਿਗੁਰੂ ਜੀ ਨੇ ਸਾਧ ਸੰਗਤ ਜਦੋਂ ਇਹ ਸ਼ਬਦ ਕਿਹਾ ਨਾ, ਬਾਹੋ ਬਾਹੋ ਗੁਰੂ ਆਪ ਗੁਰ ਚੇਲਾ, ਹੁਣ ਸਤ ਸੰਗਤ ਤੇ ਸਤਿਗੁਰੂ ਜੀ ਨੇ ਫਿਰ ਕਰਕੇ ਵੀ ਦਿਖਾਇਆ, ਕਿਉਂਕਿ ਪਹਿਲਾਂ ਪੰਜ ਪਿਆਰੇ ਸਾਜੇ, ਫਿਰ ਪੰਜਾਂ ਪਿਆਰਿਆਂ ਤੋਂ ਆਪ ਅੰਮ੍ਰਿਤ ਮੰਗਿਆ, ਮੰਗ ਕੇ ਲਿਆ ਤੇ ਗੁਰੂ ਗੋਬਿੰਦ ਸਿੰਘ ਬਣੇ ਗੁਰੂ ਗੋਬਿੰਦ ਰਾਏ ਤੋਂ। ਇਹ ਕਲਾ ਸੀ ਆਪੇ ਗੁਰ ਚੇਲਾ, ਆਪੇ ਗੁਰੂ ਆਪੇ ਚੇਲਾ। ਪਹਿਲਾਂ ਆਪ ਪੰਜ ਪਿਆਰੇ ਸਾਜੇ, ਫਿਰ ਪੰਜਾਂ ਤੋਂ ਪੌਲ ਲਈ ਆਪ ਮੰਗ ਕੇ। ਭਾਈ ਦਇਆ ਸਿੰਘ ਨੇ ਕਿਹਾ, ਸਤਿਗੁਰੂ ਜੀ, ਅਸੀਂ ਤਾਂ ਪੰਜਾਂ ਨੇ ਦਿੱਤੇ ਸੀਸ, ਸੀਸ ਦੇ ਕੇ ਅੰਮ੍ਰਿਤ ਲਿਆ, ਤੇ ਤੁਸੀਂ ਸਾਨੂੰ ਕੀ ਦੇਵੋਗੇ? ਸਤਿਗੁਰੂ ਜੀ ਕਹਿਣ ਲੱਗੇ, ਪਿਆਰੇ ਗੁਰਸਿੱਖੋ, ਜੇ ਤੁਸੀਂ ਸੀਸ ਦਿੱਤੇ ਆ ਨਾ, ਤੇ ਸਾਰਾ ਸਰਬੰਸ ਹੀ ਵਾਰ ਦਿਆਂਗੇ ਇਸ ਪੰਥ ਤੋਂ, ਪਰ ਮੈਨੂੰ ਅੰਮ੍ਰਿਤ ਜ਼ਰੂਰ ਬਖਸ਼ੋ, ਅੰਮ੍ਰਿਤ ਦੀ ਦਾਤ ਜ਼ਰੂਰ ਦੇਵੋ ਤੇ ਸਾਰਾ ਸਰਬੰਸ ਹੀ ਵਾਰ ਦਿਆਂਗੇ। ਸਾਧ ਸੰਗਤ ਸੁਰਖਰੂ ਕਿੱਥੇ ਹੋਏ ਜਾ ਕੇ? ਫਿਰ ਨੰਦੇੜ ਸਾਹਿਬ ਦੀ ਧਰਤੀ ਤੇ ਜਾ ਕੇ ਸੁਰਖਰੂ ਹੋਏ। ਕਿੰਨੇ ਕਾਰਜ ਕਰਨੇ ਪਏ ਯਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ। ਇੱਕ ਦਿਨ ਤੱਕ ਤੇ ਸੌਖਾ ਕੱਢਿਆ ਹੋਵੇ ਯਾਰ, ਇੱਕ ਦਿਨ। ਕਿੰਨੀ ਸੰਗਤ ਨੂੰ ਉਪਦੇਸ਼ ਕਰਨਾ, ਬਾਣੀ ਦੇ ਲੜ ਜੋੜਨਾ, ਫਿਰ ਦੁਸ਼ਮਣਾਂ ਤੋਂ ਬਚਾਅ, ਦੁਸ਼ਮਣਾਂ ਦੇ ਅੱਗੇ ਅੜਨਾ, ਕਿੱਡੇ ਵੱਡੇ ਵੱਡੇ ਕਾਰਜ ਵਾਹਿਗੁਰੂ ਨੇ ਕੀਤੇ ਯਾਰ, ਕਮਾਲ ਕਰਤੀ। ਐਸਾ ਗੁਰੂ ਵਾਰੇ ਵਾਰੇ ਜਾਈਏ, ਵਾਰੇ ਵਾਰੇ ਜਾਈਏ, ਕਰੋੜਾਂ ਜਨਮ ਵੀ ਹੋ ਜਾਣ, ਰੋਮ ਰੋਮ ਵੀ ਆਪਦਾ ਸਰੀਰ ਕਟਾ ਦਈਏ ਤੇ ਵਾਹਿਗੁਰੂ ਦੀ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਦੇਣ ਨਹੀਂ ਉਹ ਦੇ ਸਕਦੇ ਗੁਰਸਿੱਖੋ। ਇਹਨਾਂ ਦੇ ਖੰਡੇ ਦੀ ਪੌਲ ਲੈਣਾ ਜੀਵ ਦਾ ਫਰਜ਼ ਹੈ। ਮਹਾਰਾਜ ਨੇ ਕਿਹਾ ਸੀ, ਜਹਾਜ਼ ਭਰ ਭਰ ਕੇ ਸੱਚਖੰਡ ਨੂੰ ਤੋਰ ਦਿਆਂਗੇ। ਸੱਤਵੇਂ ਪਾਤਸ਼ਾਹ ਨੇ ਕਿਹਾ ਸੀਗਾ ਕਿ ਗੁਰਾਂ ਨੇ ਜਹਾਜ਼, ਪੰਜਵੇਂ ਪਾਤਸ਼ਾਹ ਨੇ ਜਹਾਜ਼ ਬਣਾ ਕੇ ਸੰਗਤ ਚਾੜ੍ਹੀ ਸੀ ਵਿੱਚ ਸੱਚਖੰਡ ਨੂੰ, ਤੇ ਮਹਾਰਾਜ ਕਹਿੰਦੇ, ਸੱਤਵੇਂ ਪਾਤਸ਼ਾਹ ਕਹਿੰਦੇ ਜਿਹੜਾ ਜਹਾਜ਼ ਸੀ ਉਹ ਖੇਰੂ ਖੇਰੂ ਹੋ ਗਿਆ, ਟੁੱਟ ਗਿਆ। ਹੁਣ 10ਵੇਂ ਪਾਤਸ਼ਾਹ ਆਉਣਗੇ, ਉਹ ਜੋੜਨਗੇ, ਫਿਰ ਪੂਰਾਂ ਦੇ ਪੂਰ ਭਰ ਭਰ ਕੇ ਸੱਚਖੰਡ ਨੂੰ ਤੋਰਨਗੇ। ਫਿਰ ਜਿੰਨਿਆਂ ਨੇ ਅੰਮ੍ਰਿਤ ਛਕ ਕੇ ਸਾਧ ਸੰਗਤ ਜੰਗ ਯੁੱਧ ਕੀਤੇ, ਸਤਿਗੁਰੂ ਜੀ ਨੇ ਫਿਰ ਸੱਚਖੰਡ ਨੂੰ ਘੱਲੇ ਸਾਰੇ। ਸਤਿਗੁਰੂ ਨੇ ਜਿੰਨੀ ਗੱਲ ਕਹੀ ਤੇ ਪੁਗਾਈ ਵੀ ਤੇ ਪੂਰੀ ਵੀ ਕਰੀ ਸਾਧ ਸੰਗਤ। ਐਵੇਂ ਨਹੀਂ ਕਹਿੰਦੇ ਬਾਹੋ ਬਾਹੋ ਗੁਰੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਬਾਹੋ ਬਾਹੋ ਕਹਿਣਾ ਬਹੁਤ ਔਖਾ, ਵਾਹਿਗੁਰੂ ਵਾਹਿਗੁਰੂ ਤਾਂ ਹੈ, ਵਾਹਿਗੁਰੂ ਬਾਹੋ ਬਾਹੋ ਮੇਰਾ ਗੁਰੂ ਗੋਬਿੰਦ ਸਿੰਘ, ਉਦੋਂ ਵੀ ਵੱਡਾ ਸ਼ਬਦ ਆ ਇਹ। ਇੰਨਾ ਸਤਿਕਾਰ ਗੁਰੂ ਗੋਬਿੰਦ ਸਿੰਘ ਜੀ ਦਾ ਹੋਇਆ ਸਾਧ ਸੰਗਤ। ਕਿਸੇ ਮੂਹਰੇ ਦਬੇ ਨਹੀਂ, ਅੜੇ ਨਹੀਂ, ਅੜੇ ਆ, ਖੜ੍ਹੇ ਆ, ਭੱਜੇ ਨਹੀਂ, ਕਿਸੇ ਨੂੰ ਰੋਹਬ ਨਹੀਂ ਦਿੱਤਾ ਤੇ ਫਿਰ ਕਿਸੇ ਦਾ ਰੋਹਬ ਝੱਲਿਆ ਵੀ ਨਹੀਂ।
ਨਾ ਹੇਰਾਫੇਰੀ ਕਰੀ ਹੈ ਤੇ ਨਾ ਕਰਨ ਦਿੱਤੀ ਹੈ। ਹੁਣ ਤੁਸੀਂ ਹਿਸਾਬ ਲਾ ਲਓ, ਸਤਿਗੁਰੂ ਜੀ ਤਾਂ ਰਾਜਿਆਂ ਨੂੰ ਛੁਡਵਾਉਂਦੇ ਆ, ਛੇਵੇਂ ਪਾਤਸ਼ਾਹ ਜੀ ਸ਼ਾਹਜਹਾਨ ਤੋਂ, ਜਹਾਂਗੀਰ ਤੋਂ, ਤੇ 22 ਧਾਰ ਦੇ ਉਹ ਰਾਜੇ ਤੇ 10ਵੇਂ ਪਾਤਸ਼ਾਹ ਨਾਲ ਜੰਗ ਯੁੱਧ ਵਿੱਢ ਲੈਂਦੇ ਆ ਉਹ। ਨੌਵੇਂ ਪਾਤਸ਼ਾਹ ਉਹਨਾਂ ਨਾਲ ਸੀਸ ਦਿੰਦੇ ਆ, 10ਵੇਂ ਪਾਤਸ਼ਾਹ ਨਾਲ ਫੇਰ ਜੰਗ ਯੁੱਧ ਕਰਨ ਲੱਗ ਜਾਂਦੇ ਆ। ਐਡੇ ਕਿਰਤ ਘਣ ਯਾਰ ਲੋਕ ਇਹ, ਜਿਨ੍ਹਾਂ ਨੂੰ ਯਾਰ ਬਾਂਹ ਫੜਾਤੀ, ਬਾਂਹ ਵੀ ਵੱਢ ਲਈ, ਫਿਰ ਵੀ ਸਤਿਗੁਰੂ ਜੀ ਦੇ ਉਲਟ ਹੀ ਉਲਟ ਚੱਲੇ ਆ ਇਹ ਯਾਰ। ਅੱਜ ਵੀ ਮੰਨੀ ਵੀ ਜਾਂਦੇ ਆ ਤੇ ਅੰਦਰੋਂ ਨਹੀਂ ਹੈ। ਪਰ ਉਹ ਸਹੁਰਿਓ ਅੱਜ ਆਪਣੇ ਸਾਰਿਆਂ ਦੇ ਸਿਰ ਤੇ ਜਿਹੜੇ ਬੋਦੇ ਹੋਣੇ ਸੀ ਬੋਦੇ, ਜੇ ਗੁਰੂ ਗੋਬਿੰਦ ਸਿੰਘ ਜੀ ਨਾ ਹੁੰਦੇ ਤਾਂ। ਪਠਾਣਾਂ ਨੇ ਕੀ, ਆਪਾਂ ਤਾਂ ਇਹੋ ਜਿਹੇ ਯਾਰ ਕੰਨਾਂ 'ਚ ਛਿੱਕਾ, ਜੀਭ ਵੱਢ ਦੇਣੀ, ਹੱਥ ਵੱਢ ਦੇਣੇ ਯਾਰ। ਨਾ ਕਿਸੇ ਮੰਦਰ 'ਚ ਜਾਣਾ, ਨਾ ਕਿਸੇ ਬਾਜੇ, ਨਾ ਚੰਗੇ ਕਾਰਜ ਕਰਨ ਦੇਣੇ, ਨਾ ਕਰਾਉਣ, ਕੰਮ ਹੀ ਕਰਾਈ ਜਾਂਦੇ ਸੀ। ਖੇਤਾਂ 'ਚ ਲੈ ਜਾਣੇ ਗਰੀਬ ਲੋਕ, ਬਲਦਾਂ ਵਾਂਗੂ ਵਾਹੁੰਦੇ ਸੀ, ਕੁਛ ਦੇਣਾ ਨਹੀਂ ਲੈਣਾ ਨਹੀਂ। ਬੰਦਾ ਸਿੰਘ ਬਹਾਦਰ ਨੇ ਫਿਰ ਇਹ ਜੋ ਗੁਰੂ ਗੋਬਿੰਦ ਸਿੰਘ ਤੋਂ ਥਾਪੜਾ ਲੈ ਕੇ ਆਏ ਨਾ ਪੰਜਾਬ ਵੱਲ ਨੂੰ, ਫਿਰ ਬੰਦਾ ਸਿੰਘ ਬਹਾਦਰ ਨੇ ਫਿਰ ਜ਼ਮੀਨਾਂ ਅਕਵਾਇਰ ਕਰਾ ਕੇ ਫਿਰ ਇਹਨਾਂ ਤੋਂ ਸਾਰੀਆਂ ਲੈ ਕੇ ਛੋਟੇ ਜ਼ਿਮੀਂਦਾਰਾਂ ਦੇ ਨਾਂ ਕਰਾਤੀਆਂ, ਫਿਰ ਇਹ ਫਰਦਾਂ ਬਣਾਤੀਆਂ, ਮੁਰੱਬੇ ਬੰਦੀਆਂ ਕਰਾਤੀਆਂ, ਪਟਵਾਰੀ ਫਿੱਟ ਕਰਤੇ ਵੀ ਕੋਈ ਦੁਬਾਰਾ ਇਹਨਾਂ ਤੋਂ ਖੋਹਵੇ ਵੀ ਨਾ। ਇਹ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵਿੱਚ ਕਲਾ ਤੇ ਉਹਨਾਂ ਦਾ ਗੁਰਸਿੱਖ ਆਇਆ ਸੀ। ਗੁਰੂ ਦੀ ਬਾਣੀ ਨੂੰ ਮੰਨ ਕੇ ਥਾਪੜਾ ਦੇ ਕੇ ਤੋਰਿਆ ਸੀ ਗੁਰੂ ਗੋਬਿੰਦ ਸਿੰਘ ਨੇ ਨੰਦੇੜ ਸਾਹਿਬ ਦੀ ਧਰਤੀ ਤੋਂ। ਸਾਧ ਸੰਗਤ, ਬਾਣੀ ਨੂੰ ਪੜ੍ਹਿਆ ਕਰੀਏ, ਵਿਚਾਰਿਆ ਕਰੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਜਿਹੜਾ ਕਿ ਆਪਣਾ ਆਉਣ ਵਾਲਾ ਜੀਵਨ ਸਫਲਾ ਹੋ ਜਾਵੇ, ਜਨਮ ਸੁਹੇਲਾ ਹੋ ਜਾਵੇ। ਸਾਧ ਸੰਗਤ, ਸਤਿਗੁਰਾਂ ਦੇ ਨਾਲ ਜਾ ਕੇ ਚਰਨਾਂ ਦੇ ਵਿੱਚ ਰਲੀਏ, ਮਹਾਰਾਜ ਤੋਂ ਪੀੜ੍ਹੀ ਜਿੰਨਾ ਥਾਂ ਮੰਗੀਏ। ਪਹਿਲਾਂ ਗੁਰੂ ਵਾਲੇ ਬਣੀਏ, ਫੇਰ ਜਾ ਕੇ ਸਾਧ ਸੰਗਤ ਪੀੜ੍ਹੀ ਜਿੰਨੀ ਜਗ੍ਹਾ ਮਿਲਣੀ, ਜਿਵੇਂ ਡੱਲੇ ਨੇ ਮੰਗੀ ਸੀ। ਸਤਿਗੁਰੂ ਜੀ ਕਹਿੰਦੇ ਪਹਿਲਾਂ ਅੰਮ੍ਰਿਤ ਛਕ ਕੇ ਗੁਰੂ ਵਾਲਾ ਬਣ, ਫੇਰ ਤੈਨੂੰ ਪੀੜ੍ਹੀ ਜਿੰਨੀ ਥਾਂ ਦਿਆਂਗੇ। ਫੇਰ ਦਿੱਤੀ ਆ। ਅੱਜ ਸਮਾਧ ਆ ਭਾਈ ਡੱਲੇ ਦੀ ਦਮਦਮਾ ਸਾਹਿਬ ਦੇ ਨਾਲ, ਗੁਰਦੁਆਰਾ ਸਾਹਿਬ ਦੇ। ਆਮ ਕਿਸੇ ਗੁਰਦੁਆਰਾ ਦੇ ਵਿੱਚ ਸਮਾਧਾਂ ਨਹੀਂ ਬਣੀਆਂ।
ਉੱਥੇ ਸਮਾਧ ਹੈ। ਜਿਹੜੇ ਗੁਰਸਿੱਖ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਗੁਰੂਆਂ ਦੇ ਨਾਲ ਰਹੇ, ਬਚਨ ਬਿਲਾਸ ਨਿਭਾਏ, ਉਹਨਾਂ ਨੂੰ ਅੱਜ ਦੁਨੀਆ ਮੰਨ ਰਹੀ ਆ, ਪੂਜ ਰਹੀ ਹੈ। ਉਵੇਂ ਜਾ ਕੇ ਡੱਲੇ ਦੇ ਘਰੇ ਸੰਗਤ ਜਾਂਦੀ ਹੈ ਜਿਵੇਂ ਪਹਿਲਾਂ ਜਾਂਦੀ ਹੁੰਦੀ ਸੀ, ਉਹੀ ਰੀਤੀ ਰਿਵਾਜ ਤੁਰਿਆ ਆ ਰਿਹਾ ਹੈ। ਸਾਰੇ ਆਪਾਂ ਅਨੰਦਪੁਰ ਸਾਹਿਬ ਆਪਣਾ ਨਗਰ ਹੈ, ਗੁਰੂ ਕਾ ਲਾਹੌਰ ਆਪਣੇ ਨਾਨਕੇ ਆ, ਪਿਤਾ ਆਪਣਾ ਗੁਰੂ ਗੋਬਿੰਦ ਸਿੰਘ ਆ, ਮਾਤਾ ਸਾਹਿਬ ਕੌਰ ਹੈ, ਵੀਰ ਭਰਾ ਆਪਣੇ ਸਾਹਿਬਜ਼ਾਦੇ ਤੇ ਆਪਣੇ ਸਿੰਘ ਪੰਥ ਆਪਣਾ, ਦਾਦੀ ਆਪਣੀ ਮਾਤਾ ਗੁਜਰ ਕੌਰ। ਇਸ ਤਰ੍ਹਾਂ ਸਾਧ ਸੰਗਤ ਆਪਾਂ ਮੰਨੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।